ਆਰਾਮ ਨਾਲ ਜਾਣਾ ਸਰ ਕਿ ਤੇਜ਼ ਚੱਲੀਏ?
ਜਿਵੇਂ ਮਰਜ਼ੀ।
ਤੁਸੀਂ ਦੱਸੋ ਕਿੱਦਾਂ ਜਾਣਾ?
ਮੈਂ ਬਸ ਹੁਣ ਬੰਦ ਹੀ ਕਰਨ ਲੱਗਿਆ ਸਾਰਾ ਕੁਝ।
ਤੁਸੀਂ ਲੱਗਦੇ ਵੀ ਹੀਰੋ ਹੀਰੋਇਨ ਹੀ ਆ। ਹਾਂ ਹਾਂ, ਸ਼ੁਕਰੀਆ ਜੀ।
चली है मौज में कागज़ की कश्ती, चली है मौज में कागज़ की कश्ती, उसे दरिया का अंदाज़ा नहीं है। ਅੱਜ ਗੱਲ ਕਰਦੇ ਹਾਂ ਬੰਦੇ ਦੁਆਰਾ ਬਣਾਈ ਗਈ ਝੀਲ ਦੀ, ਜਿਹੜੀ 170 ਸਕੁਏਅਰ ਕਿਲੋਮੀਟਰ ਜਿਹਦਾ ਏਰੀਆ, ਜਿਹੜਾ ਬੰਦੇ ਨੇ ਪਾਣੀ ਰੋਕਿਆ, ਅਤੇ 90 ਕਿਲੋਮੀਟਰ ਇਹਦੀ ਲੈਂਥ ਆ। ਅਤੇ ਇਸ ਝੀਲ ਦੇ ਵਿੱਚ 371 ਪਿੰਡ ਡੁੱਬੇ ਹੋਏ ਨੇ। ਸਰਕਾਰਾਂ ਨੇ ਉਹਨਾਂ ਨੂੰ ਵਸਾ ਤਾਂ ਦਿੱਤਾ, ਪਰ ਇੱਕ ਦੋ ਬਜ਼ੁਰਗਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਜਿਹੜੇ ਹੋਰ ਸਾਡੇ ਸਾਥੀ ਸੀ ਉਹਨਾਂ ਪਿੰਡਾਂ 'ਚੋਂ ਆਏ ਹੋਏ ਸੀ, ਕਹਿੰਦੇ ਉਹ ਰੋਂਦੇ ਹੁੰਦੇ ਸੀ ਵੀ ਕਹਿੰਦੇ ਵੀ ਜੇ ਬੰਦਾ ਵਿਦੇਸ਼ ਵੀ ਚਲਿਆ ਜਾਂਦਾ ਤਾਂ ਉੱਥੇ ਵੀ ਆਪਣੇ ਪਿੰਡ ਦਾ ਹਾਲ ਉਹਨੂੰ ਪਤਾ ਲੱਗ ਜਾਂਦਾ। ਵੀ ਉਹ ਤਾਂ ਰੋਂਦੇ ਸੀ ਵੀ ਉਹਨਾਂ ਦੇ ਪਿੰਡ ਦਾ ਕੋਈ ਹਾਲ ਚਾਲ ਦੱਸਣ ਵਾਲਾ ਵੀ ਬੰਦਾ ਹੈ ਨਹੀਂ। ਇਹ ਹੈਗੀ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਣ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਦੇ ਉੱਤੇ ਬਣੀ ਹੋਈ ਬੰਦੇ ਦੁਆਰਾ gobind sagar lake. ਇਸ ਜਗ੍ਹਾ ਤੋਂ ਆਪਾਂ ਬੋਟ ਲਵਾਂਗੇ ਅਤੇ ਬੋਟ ਵਾਲੇ ਨਾਲ ਪਹਿਲਾਂ ਵੀ ਮੇਰੀ ਗੱਲ ਹੋ ਗਈ। ਮੈਂ ਕਿਹਾ ਵੀ ਅਸੀਂ ਲੋਕਾਂ ਵਾਂਗ ਸਫ਼ਰ ਨਹੀਂ ਕਰਨਾ, ਸਾਨੂੰ ਜ਼ਿਆਦਾ ਸਪੀਡ ਅਤੇ ਦੂਰ ਤੱਕ ਗੇੜਾ ਕਢਾਉਣਾ। ਪਹਿਲਾਂ ਲੱਗਦਾ ਸੀ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਜਦੋਂ ਫਿਰ ਕਿਸ਼ਤੀ 'ਚ ਬੈਠਣਾ ਦੇਖੀ ਕਿਸ਼ਤੀ ਤਾਂ ਲੱਗਿਆ ਕਿ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਛਾ, ਰਾਈਡ ਦਾ ਕੀ ਹਿਸਾਬ ਕਿਤਾਬ ਆ?
कितने मेंबर सर आप?
ਦੋ ਜਣੇ ਆ।
ਦੁਬਾਰਾ ਫੇਰ ਦੱਸਦਾ ਕਿ ਇਸ ਝੀਲ ਦੀ ਲੰਬਾਈ 90 ਕਿਲੋਮੀਟਰ ਆ ਅਤੇ ਜੇ ਕੁੱਲ ਆਪਾਂ ਏਰੀਆ ਦੇਖੀਏ ਤਾਂ 170 ਸਕੁਏਅਰ ਕਿਲੋਮੀਟਰ ਏਰੀਏ ਦੇ ਵਿੱਚ ਇਹ ਪਾਣੀ ਜਮ੍ਹਾਂ ਕੀਤਾ ਗਿਆ ਅਤੇ ਇਸ ਨੂੰ 15 ਸਾਲ ਲੱਗੇ ਸੀ ਅਤੇ 1948 'ਚ ਇਹ ਬਣਾਉਣਾ ਸ਼ੁਰੂ ਕੀਤਾ ਸੀ, 1956 'ਚ ਬਣ ਗਿਆ ਸੀ, 1963 ਦੇ ਵਿੱਚ ਜਾਣੀ ਕਿ ਚਾਲੂ ਹੋ ਗਿਆ ਸੀ। ਅਤੇ ਇਹਦੇ ਵਿੱਚ 30 ਜਿਹੜੇ ਸੀ ਉਹ ਵਿਦੇਸ਼ੀ ਕਹਿ ਲਓ ਇੰਜੀਨੀਅਰ ਸੀਗੇ, 300 ਇੰਜੀਨੀਅਰ ਸਾਡੇ ਇੰਡੀਆ ਦੇ ਸੀਗੇ ਅਤੇ 13,000 ਇਹਦੇ ਵਿੱਚ ਮਜ਼ਦੂਰ ਸੀ। ਅਤੇ ਇਸ ਪਾਣੀ ਕਰਕੇ ਹੀ nangal ਸ਼ਹਿਰ ਵਸਿਆ ਅਤੇ ਇੱਥੋਂ ਹੀ ਸਾਡੇ ਪੰਜਾਬ ਨੂੰ, ਦਿੱਲੀ ਨੂੰ ਬਿਜਲੀ ਜਾਂਦੀ ਹੈ। ਅਤੇ ਆਪਾਂ ਬਹਿ ਗਏ ਮੋਟਰ ਬੋਟ ਦੇ ਵਿੱਚ। ਪਹਿਲਾਂ 20 ਦੀ ਸਪੀਡ ਸੀ, ਇਸ ਵਕਤ 35 ਦੀ ਸਪੀਡ ਹੋ ਗਈ। ਇੱਕ ਇਹਨਾਂ ਦਾ ਸਪੀਡੋਮੀਟਰ ਲੱਗਿਆ ਹੋਇਆ ਉਹਦੇ ਉੱਤੇ, ਕਿਸ਼ਤੀ ਦੇ ਉੱਤੇ, ਅਤੇ ਉਹਦੇ 'ਤੇ ਸਪੀਡ ਦੇਖੀ ਵੀ 35 ਕਿਲੋਮੀਟਰ ਹੋ ਗਈ। ਅਤੇ ਹੌਲੀ ਹੌਲੀ ਇਹਨਾਂ ਨੇ ਹੋਰ ਸਪੀਡ, ਮੈਂ ਜਦੋਂ ਕਿਹਾ ਕਿ ਹੋਰ ਸਪੀਡ ਕਰੋ, ਪਰ ਇਹਨੇ ਫਿਰ ਹੌਲੀ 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 ਮੇਰਾ ਕਹਿਣਾ ਮੰਨ ਹੀ ਲਿਆ ਅਤੇ ਇਹਨੇ ਸਪੀਡ ਵਧਾਤੀ ਅਤੇ ਇਸ ਵਕਤ 45 'ਤੇ ਚਲੇ ਗਏ। ਹਵਾ ਬੜੀ ਤੇਜ਼ ਲੱਗਦੀ ਸੀ ਅਤੇ ਅਲੱਗ ਹੀ ਕਿਸਮ ਦਾ ਨਜ਼ਾਰਾ ਸੀ, ਪਰ ਡਰ ਵੀ ਸੀ ਕਿਉਂਕਿ ਜੇ ਰੱਬ ਨਾ ਕਰੇ ਛੋਟੀ ਜਿਹੀ ਕਿਸ਼ਤੀ ਆ, ਜੇ ਕਿਤੇ ਕੋਈ ਹਾਦਸਾ ਵਾਪਰਦਾ ਤਾਂ ਇੱਥੇ ਤੱਕ ਉੱਥੋਂ ਪਹੁੰਚਣ ਨੂੰ ਹੀ ਬਹੁਤ ਟਾਈਮ ਲੱਗ ਜਾਣਾ। ਅਤੇ ਬਾਕੀ ਸਿਕਿਉਰਿਟੀ ਤਾਂ ਹੈਗੀ ਹੈਗੀ ਆ, ਇਹਨਾਂ ਨੇ ਇੱਕ ਟਾਈਮ ਬੰਨ੍ਹਿਆ ਹੋਇਆ ਵੀ ਇੰਨੇ ਮਿੰਟਾਂ 'ਚ ਅਸੀਂ ਵਾਪਸ ਆ ਜਾਣਾ। ਅਤੇ ਇਸ ਵਕਤ 54 ਕਿਲੋਮੀਟਰ ਦੀ ਸਪੀਡ ਹੋ ਗਈ ਅਤੇ ਬਹੁਤ ਸਪੀਡ ਦੇ ਉੱਤੇ ਜਾ ਰਹੀ ਆ। ਅਤੇ ਇਹਦਾ ਪਤਾ ਤਾਂ ਲੱਗਣਾ ਕਿਉਂਕਿ ਜੇ ਆਪਾਂ ਲਹਿਰਾਂ ਵੱਲ ਦੇਖਦੇ ਹਾਂ, ਹੁਣ ਆਪਾਂ ਲਹਿਰਾਂ ਵੱਲ ਦੇਖਦੇ ਪਏ ਹਾਂ, ਦੇਖੋ ਕਿੰਨੀ ਸਪੀਡ ਆ। ਅੱਗੇ ਚੱਲਦੇ ਹਾਂ, ਦੇਖੋ ਵੀਡੀਓ ਨੂੰ ਇੰਜੋਏ ਕਰੋ ਅਤੇ ਆਪਾਂ ਅੱਗੇ ਜਾ ਕੇ ਗੱਲਾਂ ਮਾਰਦੇ ਹਾਂ। 60, ਲਓ ਜੀ, ਇਹ ਹੋ ਗਈ ਇਹਦੀ ਫੁੱਲ ਸਪੀਡ। ਇਸ ਝੀਲ ਦੇ ਵਿੱਚ ਛੋਟੇ ਛੋਟੇ ਟਾਪੂ ਬਣੇ ਹੋਏ ਆ ਕਿਉਂਕਿ ਪਹਿਲਾਂ ਜਿਹੜੇ ਪਹਾੜ ਹੋਣੇ ਆ ਵਿੱਚ, ਅਤੇ ਇਹ ਜਿਹੜਾ ਆਪਾਂ ਦੇਖਦੇ ਹਾਂ ਇਹ ਲੈਵਲ ਆ ਕਿ ਵਾਟਰ ਲੈਵਲ ਇਸ ਜਗ੍ਹਾ ਤੱਕ ਚਲੇ ਜਾਂਦਾ, ਜਿਹੜਾ ਇਹ ਵੀ 20-25 ਫੁੱਟ ਉੱਚਾ ਵਾ। ਇਸ ਵਕਤ 20-25 ਫੁੱਟ ਪਾਣੀ ਨੀਵਾਂ ਚੱਲ ਰਿਹਾ। ਜਦੋਂ ਲੈਵਲ ਉੱਚਾ ਹੋ ਜਾਂਦਾ ਤਾਂ ਟਾਪੂ ਵੀ ਦਰਖਤਾਂ ਤੱਕ ਪਾਣੀ ਚਲੇ ਜਾਂਦਾ। ਅਤੇ ਇਹ ਬਹੁਤ ਸਾਰੇ ਟਾਪੂ ਬਣੇ ਹੋਏ ਆ ਇੱਥੇ। ਇੱਥੇ ਜੇ ਪੰਜਾਬ ਜਾਂ ਕਹਿ ਲਓ ਵੀ ਇੰਡੀਅਨ ਗੌਰਮੈਂਟ ਇੱਥੇ ਟੂਰਿਸਟ ਪੁਆਇੰਟ ਬਣਾਉਂਦੀ ਆ, ਕੋਈ ਵਧੀਆ ਬਣਾਉਂਦੀ ਆ, ਤਾਂ ਬਹੁਤ ਦੁਨੀਆ ਜਾਊਗੀ ਇੱਥੇ। ਅਤੇ ਤੁਸੀਂ ਵੀ ਜੇ ਸਮਾਂ ਲੱਗਿਆ ਤਾਂ ਇੱਕ ਵਾਰ ਜ਼ਰੂਰ ਜਾ ਕੇ ਆਇਓ, ਕਿਉਂਕਿ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਖਾ ਲਿਆ, ਪੀ ਲਿਆ, ਰਹਿ ਲਏ, ਖੁਸ਼ ਰਹਿ ਲਏ, ਇਹੀ ਜ਼ਿੰਦਗੀ ਆ। ਜੇ ਕਹੀਏ ਵੀ ਆਪਾਂ ਕੁਛ ਜੋੜਨਾ, ਕਿਉਂਕਿ ਕੁਝ ਨਾਲ ਨਹੀਂ ਜਾਣਾ।
WID ਆ, WID
ਨਾਲ ਬਾਹਰ ਭਾਖੜਾ ਕਿਉਂਕਿ ਇੱਧਰੋਂ ਆਇਆ ਪਾਣੀ ਸਾਰਾ।
ਅੱਛਾ, ਉਧਰੋਂ ਆਇਆ।
ਹਾਂਜੀ, ਇਹ ਲਾ ਲਓ ਸਾਹਿਬ, ਤੁਸੀਂ ਜਿੰਨੇ ਪੇੜ ਹੈਗੇ ਨਾ, ਕਹਿੰਦੇ ਜਿੰਨੇ ਪੇੜ ਹੈਗੇ ਨਾ, ਸਾਰੇ ਪੇੜਾਂ ਤੱਕ ਪਾਣੀ ਚੱਲ ਜਾਂਦਾ ਹੈ।
ਚਲੇ ਜਾਂਦਾ ਹਨਾ। ਹਾਂ,
ਹਾਂਜੀ, ਇਸ ਵਾਰ ਪਾਣੀ ਬਰਸਾਤਾਂ ਘੱਟ ਹੋਈਆਂ ਤੇ ਇਸ ਟਾਈਮ ਪਾਣੀ ਇਹ ਜਿੱਥੇ ਸ਼ੂਟ ਕਰਦੇ ਪਏ ਨਾ, ਇਹ ਸਾਰਾ ਪਾਣੀ 'ਚ ਡੁੱਬ ਜਾਂਦਾ।
ਅੱਛਾ, ਆ ਸਾਰਾ ਸਾਰਾ ਹੀ ਜਿੱਥੇ ਦਰਖਤ ਹੈ ਨਹੀਂਗਾ ਹਨਾ।
ਹਾਂਜੀ, ਲੁਕ ਜਾਂਦੇ। ਹਾਂ, ਬਸ ਉਹ ਜਿਹੜੇ ਪੇੜ, ਇਹ ਪੂਰਾ ਪਾਣੀ 'ਚ ਆ ਜਾਂਦਾ ਇੱਧਰ।
ਗ੍ਰੀਨ ਪੇੜ ਹੈ ਤਾਂ ਦਿਖੇ ਹੋਣੇ ਮੈਨੂੰ।
ਹਾਂਜੀ, ਬਸ ਇਹੀ ਬਚਦੇ ਮੈਡਮ, ਇਹਦੇ ਪਾਰ ਵੀ ਪਾਣੀ ਹੁੰਦਾ, ਉਹ ਆਰ ਵੀ ਪਾਣੀ ਹੁੰਦਾ, ਬਾਕੀ ਸਾਰਾ ਚੱਲ ਜਾਂਦਾ।
ਵਾਹ ਜੀ।
ਇਹ ਜਿੰਨੇ ਵੀ ਤੁਸੀਂ ਦਿਖਾਈ ਦੇ ਰਹੇ ਨਾ।
ਦੇਖ ਨੀ, ਇਹ ਨੀਵੀਂ ਹੋ ਗਈ ਕਿਸ਼ਤੀ, ਜਦ ਚੱਲਦੀ ਆ ਮੂਹਰੇ ਇੰਨੀ ਉੱਚੀ ਹੋ ਜਾਂਦੀ ਆ, ਫੁੱਟ ਉੱਚੀ ਹੋ ਜਾਂਦੀ ਆ। ਹਾਂਜੀ, ਬੋਨ ਫਾਇਰ, ਉੱਥੇ ਬੰਦਾ ਬੈਠਣ ਨੂੰ।
speed boat ਵਾਸਤੇ ਇਹ ਕੋਈ ਇੱਕ ਪੁਆਇੰਟ ਨਹੀਂ ਹੈਗਾ, ਹੋਰ ਵੀ ਕਈ ਪੁਆਇੰਟ ਹੈਗੇ ਆ ਇਹਦੇ ਨੇੜੇ ਤੇੜੇ, ਦੂਰ ਹੈਗੇ ਆ, ਜਾਂ ਕਹਿ ਲਓ ਵੀ ਇਸ ਸਾਗਰ ਦੇ ਦੂਸਰੇ ਪਾਸੇ ਵੀ ਹੈਗੇ ਆ ਜਿੱਥੇ ਟੂਰਿਸਟ ਲੋਕ ਆਉਂਦੇ ਆ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਦਿਓ। ਅਤੇ ਇਹ ਕੁਝ ਡਰੋਨ ਸ਼ਾਟ ਨੇ ਆਲੇ ਦੁਆਲੇ, ਜਾਣੀ ਕਿ ਇਹ ਨਹੀਂ ਹੈਗਾ ਵੀ ਆਪਾਂ ਇੱਥੇ ਰੈਸਟੋਰੈਂਟ ਵੀ ਹੈਗਾ, ਇੱਥੇ ਆਪਾਂ ਰਹਿ ਵੀ ਸਕਦੇ ਹਾਂ। ਅਤੇ ਮਿਲਦੇ ਹਾਂ ਛੇਤੀ ਨਵੀਂ ਵੀਡੀਓ ਦੇ ਵਿੱਚ, ਅਤੇ ਦਿਓ ਫਿਰ ਇਜਾਜ਼ਤ।